ਜੋ ਗੱਲ ਜਾਇਜ਼ ਆ ਉਹ ਕਰੀ 26 26 ਨਹੀਂ ਯਾਰ 26 ਦਾ ਕੇਸ ਤਾਂ ਮਾੜਾ ਹੁੰਦਾ ਨਾ।
ਤੇ ਮੈਂ ਆਪ ਚਾਰ ਢਾਂਗੀ ਮੋਢੇ ਤੇ ਹੁੰਦੀ ਆ ਝੋਲਾ ਮੋਢੇ 'ਚ ਹੁੰਦਾ।
ਤਾਂ ਕਰਦੇ ਮਸਲਾ ਹੱਲ।
ਹਾਂਜੀ।
ਫੇਰ ਸੁਣਾਉ ਤੈਨੂੰ ਕੋਈ ਨਵੀਂ ਤਾਜੀ ਗੱਲ।
ਬਸ ਹੁਣ ਤੂੰ ਚੱਲ।
ਉਹ ਡੱਬੀ ਬੱਕਰੀ ਲਿਆ ਕੱਢ ਕੇ ਚਿੱਟੀ ਪਹਿਲਾਂ ਤਾਂ ਮੈਨੂੰ
ਹੁਣ ਤੂੰ ਚੱਲ।
ਪਰਮਜੀਤ ਲਈ ਹੁਣ ਨਾ ਜਾਂ ਆਪਣੇ ਆਏ ਤੇ ਤੇ ਲਾ ਦੀ। ਸ਼ਾਮ ਨੂੰ ਪਾਵਾਂਗੇ ਅੱਜ ਇਹ ਕੱਲ ਮੁੱਕ ਗਈ
ਪਰਮਜੀਤ ਉਹ ਦੋ ਬੱਚੇ ਚੱਕ ਕੇ ਲਿਆ ਦੇ। ਉਹ ਕਾਲੇ ਨੇ, ਉਹ ਕਾਲੇ ਨੇ।
ਪਹਿਲਾਂ ਵਾਲੀ ਵੀ ਨਹੀਂ ਪਾਈ ਮੁੰਡੇ ਨੇ, ਮੈਂ ਪਿੰਡੇ ਨਹੀਂ ਗਿਆ।
ਲਓ ਜੀ।
ਹਾਂ ਭਾਈ, ਕਿੱਧਰੋਂ ਮੁੰਡਿਓ?
ਆ ਆ ਮਗਰ ਖੜਾ ਤੇ ਮੁੰਡਾ।
ਬਾਬਾ ਜੀ ਪਹਿਲਾਂ ਪਸੰਦ ਤੁਹਾਡੀ।
ਦੋ ਬੱਚੇ ਨੇ ਜੀ ਯਾਰ।
ਬੰਦ ਕਰ ਲਈ ਵੀਰੇ।
ਇਹ ਬੱਕਰੇ ਨੇ ਜੀ ਦੋਨੇ, ਬੱਚੇ ਵੀ ਚੰਗੇ ਨੇ
ਮੇਰੇ ਬੱਕਰੇ ਵਾਲੀ ਨਹੀਂ ਲੈਣੀ ਯਾਰ।
ਪੱਠਾਂ ਵਾਲੀ ਕੱਢ ਲੈ।
ਇੱਕ ਪੱਠ ਇੱਕ ਬੱਕਰਾ ਮਿਲੂ ਵੀਰੇ, ਇੱਕ ਪੱਠ ਇੱਕ ਬੱਕਰਾ। ਚੱਲ
ਭਾਈ ਥਣ ਖਰਾਬ ਨੇ, ਗੱਠਾਂ ਨੇ। ਨਾ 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 ਨਾ, ਕੱਚਾ ਕੰਮ ਆਪਾਂ ਨਹੀਂ ਕਰਦੇ। ਪੈਸੇ ਲਾਉਣੇ, ਚੰਗੀ ਚੀਜ਼ ਲਾਓ ਯਾਰ। ਕਿਉਂ ਵੀ ਜਿੱਤਿਆ?
ਬੱਕਰਾ ਵਾ ਆ ਲਓ ਜੀ, ਆ ਪੱਠ ਬੱਕਰਾ ਇਹਦੇ ਥੱਲੇ ਨੇ ਦੋ। ਆ ਪੱਠ, ਆ ਬੱਕਰਾ, ਆ ਲਾਲ ਡੱਬੀ। ਲਓ ਜੀ।
ਸਿਰ ਮਾਰ ਗਿਆ ਬਾਬਾ, ਕਹਿੰਦਾ ਕੱਦ ਘੱਟ।
ਕੱਦ ਵਾਲੀਆਂ ਵੀ ਦਿਖਾ ਦੇਣਾ
ਪਿਛਾਂ
ਉਹ ਲਓ ਜੀ।
ਆ ਰੋਟੀ
ਦੋ ਦੋ ਬੱਚੇ ਇਹਦੇ ਥੱਲੇ ਆ ਬੱਚੇ।
ਮੇਮਣੀਆਂ ਨੇ ਕਿ ਮੇਮਣੇ?
ਇਹਦਾ ਹੁਣ ਪਤਾ ਲੱਗੂ ਨਾ ਬੱਚੇ ਦਾ ਪਹਿਲਾਂ
ਖੜ ਜਾ ਜੀ, ਖੜ ਜਾ। ਮੇਰਾ ਆਪਾਂ ਮਾਲ ਤਾਂ ਚੈੱਕ ਕਰ ਲਈਏ ਸਾਰਾ ਇੱਕ ਮੇਮਣੀ ਹੈ ਜੀ।
ਪੱਠ ਮੇਮਣੀ ਹੈ ਜੀ। ਮੇਮਣਾ ਇੱਕ ਪੱਠ
ਇੱਕ ਮੇਮਣੀ ਹੈ ਜੀ, ਇੱਕ ਮੇਮਣਾ। ਪਸੰਦ ਨਹੀਂ? ਕਿਉਂ ਜੀ ਖਾਲਸਾ ਜੀ, ਨਹੀਂ ਪਸੰਦ? ਚੱਲ ਫਿਰ ਗਾਹਾਂ ਨੂੰ
ਕਹਾਂ ਬਜਾਈਏ ਟੱਲ।
ਬਜਾਓ।
ਸਾਰੀ ਗੱਬਣ ਨੇ ਰਾਜੂ, ਆ ਕੇ ਅੰਦਰ ਦੇਖ ਲਾ ਇੱਧਰ ਵੀ ਆ।
ਪਹਿਲਾਂ ਪਸੰਦ ਕਰ ਬਾਈ
ਅੰਦਰ ਜਾ ਕੇ ਪਸੰਦ ਵਧੀਆ
ਆਇਆ ਰਹਿ ਵੀ ਹੁੰਦੀ ਆ।
ਨਾ ਰਹਿ ਤਾਂ ਕੋਈ ਨਹੀਂ ਅਸੀਂ ਤਾਂ ਫਿਰ ਆਪੀ ਆ ਜਾਂਗੇ।
ਰਹਿ ਰਹਿ ਵੀ ਜ਼ਰੂਰੀ ਆ।
ਇਹ ਤਾਂ ਬਾਅਦ ਚ ਸੱਦਾਂਗੇ।
ਓਏ ਹੋਏ
ਸਾਈਡ ਤੇ ਬੜਾ ਰੱਖਿਆ ਬਈ ਮੇਜਰ ਤਨੇ। ਆ ਕੱਢਣੀ ਆ ਲਾ ਲਓ ਮਰੂਡੇ ਦਾ ਖਾ ਲਓ ਖਾ ਲਓ ਆ ਜਾ ਰਾਜੂ।
ਆ ਗਿਆ ਕੋਈ ਨਾ।
ਸੌਦਾ ਭਰਾਵਾਂ ਵਾਂਗੂ ਹੀ ਦਊਂਗਾ ਹੋਰ ਕਿਵੇਂ ਲੈ ਜਿਹੜੀ ਤੜਕੇ ਫੜਦਾ ਵੀ ਲੈ ਫੜ
ਕਾਲੀ ਬੈਠਾ
ਉਧਰ ਹੋ ਚਲੋ
ਕਿੰਨੇ ਟਾਈਮ ਦੀ ਹੈ ਇਹ?
ਢਾਈ ਮਹੀਨੇ ਦਾ ਸੀ
ਭਾਈ ਦੂਜੀ ਵਾਰ
ਢਾਈ ਮਹੀਨੇ ਦੱਸਿਆ ਆਪਾਂ ਉਹ ਝੂਠ ਜ਼ਬਾਨ ਜਾਂ ਨਾ ਤਾਂ ਬੋਲੀਏ ਨਾ ਆਪਣੇ ਤੋਂ ਬੋਲਿਆ ਜਾ
ਨਹੀਂ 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 ਬਸ ਜੋ ਗੱਲ ਜਾਇਜ਼ ਆ ਉਹ ਕਰੀ ਮੈਂ ਦੇ ਦੇ ਤਾਂ ਬਾਈ
ਬਾਬਾ ਪਰੇ ਗੱਬਣ ਕਿੰਨੇ ਚਿਰ ਦੀ ਹੈ ਬਾਈ ਇਹ
ਰਾਜੂ ਇਹ ਦੋ ਤੋਂ ਉੱਤੇ ਆ। ਢਾਈ ਦੇ ਢਾਈ ਦੇ ਨੇੜੇ ਤੇੜੇ।
ਦੰਦ ਦਿਖਾਈ।
ਲਾਇਆ ਤਾਂ ਤੁਹਾਨੂੰ ਸਾਦੀ ਆ ਬਈ। ਉਹ ਮਰੂੰਡਾ ਖਵਾ ਉਹਨੂੰ।
ਸਾਡੇ
ਯਾਰ ਉਹਦਾ ਆਪਦਾ ਨਹੀਂ ਭਰਦਾ ਉਹ ਕਿੱਥੇ ਖਵਾਊ ਪੁੱਤ ਤੈਨੂੰ ਨਹੀਂ ਖਵਾਉਣਾ
ਚਾਰ ਦੰਦ
ਹੂੰ
ਉਹਨੇ।
ਠੀਕ ਕੋਈ ਘਾਟ ਭਾਈ ਪਸੰਦ ਹੈ?
ਬੱਕਰੀ ਤਾਂ ਪਸੰਦ ਆ ਬਾਬੇ ਨੂੰ।
ਕਿਉਂ ਬਾਬਾ ਜੀ?
ਮਨ ਤਾਂ ਰੇਟ ਨਾ ਹੋਣਾ
ਚਲੋ ਰੇਟ ਤਾਂ ਚੀਜ਼ ਦਾ ਅਗਲਾ ਮੰਗੂ ਬਈ।
ਨਹੀਂ ਮੰਗੇ ਆਪਾਂ ਕਦੋਂ ਕਹਿੰਦੇ ਆ?
ਆਪਾਂ ਉਹਦੇ ਭੁਗਤੇ ਲਾਵਾਂਗੇ।
ਆਪਾਂ ਕਦੋਂ ਕਿਹਾ ਹੂੰ
ਤੇ ਭਾਈ ਗੱਬਣ ਫੰਡਰ ਦਾ ਮਾਲਕ ਤੂੰ ਐ।
ਫੰਡਰ ਨਿਕਲ ਗਈ ਰਾਜੂ ਆਪਣੀ ਆ।
ਮੈਂ ਮਾਲਕ ਨਹੀਂ ਹੈਗਾ।
ਪਹਿਲਾਂ ਮੇਰੀ ਗੱਲ ਸੁਣ ਬਾਹਲੀਆਂ ਗੱਲਾਂ ਦਾ ਆਪਾਂ ਨੇ ਉਨੀ ਕੁ ਕਰੋ ਗੱਲ। ਫੰਡਰ ਨਿਕਲ ਗਈ। ਆਪਣੀ ਆ। ਹਾਂ ਕੋਈ ਊਂ ਉਨੀ ਇੱਕ ਹੀ ਹੋ ਗਈ।
ਉਹ ਕਿਸੇ ਦੇ ਵੱਸ
ਉਹ
ਉਹ ਤਾਂ ਯਾਰ
ਨਹੀਂ
ਆਪਣੀ ਕੋਈ
ਆਪ ਉਹਦਾ
ਉਹ ਕਿਸੇ ਦੇ ਨਹੀਂ ਉਹ
ਬਸ ਦੀ ਗੱਲ ਨਹੀਂ
ਬੇਵਸ ਆ
ਰੱਬ ਉਹ ਰੱਬ ਆਸਰੇ ਬਈ।
ਹਾਂ, ਉਹ ਰੱਬ ਆਸਰੇ ਠੀਕ ਆ।
ਉਹ ਪ੍ਰਮਾਤਮਾ। ਉਹ ਪ੍ਰਮਾਤਮਾ ਦੇ
ਹਾਂ
ਹੁਣ ਤਿੰਨਾਂ ਮਹੀਨਿਆਂ ਦੀ ਢਾਈਆਂ ਮਹੀਨਿਆਂ ਦੀ ਮੇਰੇ ਕੋਲੇ ਬੱਕਰੀ। ਬੱਚੇ ਖੋਰ ਗਈ। ਹੁਣ ਕੀ ਕਵਾਂਗੇ?
ਬਾ ਉਹੀ ਗੱਲ ਆ ਨਾ ਬਈ ਊਂ ਹੋ ਗਿਆ ਉਹਦਾ ਆਪਾਂ ਕਹਿ ਨਹੀਂ ਸਕਦੇ
ਮੰਨ ਲਾ ਬਈ ਹੂੰ
ਨਹੀਂ ਨਹੀਂ
ਹਾਂ ਜੇ ਉਹੀ ਖਾਲੀ ਕੱਲ੍ਹ ਨੂੰ ਜਾ ਕੇ ਤੁਹਾਡੇ ਕੋਲੇ ਤਾਰਾਂ ਦੇਣ ਲੱਗ ਗਈ ਉਹ ਆਪਣੇ ਕੋਲੇ ਚੱਕ ਲਿਆਇਓ।
ਹੂੰ
ਹੂੰ ਆਹੋ ਜਿਹੜੀ ਗੱਲ ਹੋਈ
ਆਹੋ ਜੋ ਜਾਇਜ਼ ਗੱਲ ਆ।
ਦੇਖ ਵੀਡੀਓ ਚੱਲਦੀ ਆ
ਹੂੰ
ਹੂੰ
ਉਹ ਗੱਲਾਂ ਦਾ ਕੋਈ ਫਾਇਦਾ ਨਹੀਂ। ਕੱਲ੍ਹ ਨੂੰ ਜਾ ਕੇ ਇਹ ਬੋਕ ਦੇ ਥੱਲੇ ਵੜੀ ਜਾਵੇ ਉਹਦਾ ਕੋਈ ਫਾਇਦਾ ਨਹੀਂ ਜਿਹੜੀ ਫੰਡਰ ਸੀ ਉਹ ਤੁਹਾਨੂੰ ਮੈਂ ਸਵੇਰੇ ਹੀ ਦੱਸਤਾ ਸੀ ਵੀ ਉਹ ਬਾਈ ਫੰਡਰ ਆ।
ਹੂੰ
ਬੋਕ ਦੇ ਲਵੇ ਲੱਗਦੇ ਆ। ਸਾਡੇ ਆਪਦੇ ਬੋਕ ਨੇ ਜੇ ਫੰਡਰ ਹੁੰਦੀ ਹੁਣ ਨੂੰ ਤਾਂ ਇਹ ਹੋ ਜਾਂਦੀ।
ਹਾਂ ਚਲੋ।
ਪਸੰਦ ਹੈ ਜੀ।
ਬੋਲ ਕਰਾਂ
ਪਸੰਦ ਦਾ ਆਵੇ ਖੜਾ ਆਪਣਾ ਭ- ਭਰਾ
ਭਾਈ ਕੀ ਮੰਗਦਾ ਹੈ?
ਮੁੱਲ ਤਾਂ ਰਾਜੂ ਦਾ 26000 ਆ।
ਠੀਕ ਹੈ।
ਹਾਂ ਇਹ ਤੁਸੀਂ ਦੱਸ ਦਿਓ।
ਵੇਚਣੀ ਕਿੰਨੇ ਦੀ ਹੈ?
ਮੇਜਰ ਆ ਯਾਰ
ਜਿੰਨੇ ਦੀ ਹੈਗੀ ਆ ਤੁਸੀਂ ਦੱਸ ਖੜ ਜਾ ਪੁੱਤ
ਹਾਂ ਜੀ ਸਲਾਹ ਕਰੋਗੇ ਮੇਰੇ ਨਾਲ ਆਪੇ ਲਾ ਦਾ ਮੁੱਲ
ਉਹ ਖੜ ਜਾ।
ਬੱਚਾ ਆਵੇ ਖੜਾ ਜਥੇਦਾਰ
ਇੱਧਰ ਨੂੰ ਵੀ ਤਾਂ ਦਬਾ ਦੇ ਮੇਰੇ ਗੱਲ ਕਿਉਂ ਜੀ? ਸਲਾਹ ਤਾਂ ਜ਼ਰੂਰੀ ਹੈ
ਕਿਸੇ ਚੀਜ਼ ਦੀ ਘਾਟ ਨਹੀਂ
ਜ਼ਰੂਰੀ ਹੈ
ਹਜ਼ਾਰ ਦਿੰਦੇ ਨੇ ਜੀ।
ਕੋਈ ਗੱਲ ਨਹੀਂ ਵੀਰੇ ਰਾਜੂ।
ਫਿਰ ਗੱਲ ਕਿੱਥੇ ਨਿਬੜੂ?
15000 ਦੀਆਂ ਤੈਨੂੰ ਪਤਾ ਵਾ ਰਾਜੂ ਪੱਠਾਂ ਨਹੀਂ ਹੁਣ ਮਿਲਦੀਆਂ ਚੰਗੀਆਂ। ਜੇ ਆਪਾਂ ਕਹਿਣ ਲੱਗ ਗਏ ਫਿਰ ਉਹੀ ਤਾਂ ਗੱਲ ਆ।
ਚਲੋ ਐ ਤਾਂ ਮੇਮਨਾ ਵੀ ਨਹੀਂ ਕੋਈ ਦਿੰਦਾ ਚੰਗਾ ਐ ਤਾਂ ਦੂਰ ਗਈ ਦਿੱਲੀ ਇਹ।
ਓਏ ਆਪਾਂ ਤਾਂ ਇਹਨਾਂ ਤੋਂ ਰੇਟ ਹੀ ਨਹੀਂ ਮੰਗਿਆ ਰਾਜੂ ਕਿਉਂਕਿ ਸਵੇਰੇ ਬੰਦੇ ਮੂੰਹ ਮੱਥੇ ਲੱਗਣ ਵਾਲਾ ਬੰਦਾ ਹੁੰਦਾ ਨਾ ਉਹ ਤੋਂ ਆਪਾਂ ਰੇਟ ਨਹੀਂ ਮੰਗਦੇ ਜਿਮੀ ਦਾ ਜੇ
ਜ਼ਿਮੀਦਾਰ ਬੰਦਾ ਹੈ ਖਰ ਇਹ।
ਮੈਂ ਵੀ ਜ਼ਿੰਮੇਦਾਰੀ ਆ ਬਾਈ
ਮੈਂ ਉਹੀ 35000 ਕਰਕੇ ਖੜ ਜਾ ਉਹ ਬਈ ਯਾਰ ਕਮਾਲ ਦੀ ਗੱਲ ਆ ਯਾਰ।
ਮੈਂ ਵੀ ਜ਼ਿਮੀਦਾਰ ਇਹ ਵੀ ਜ਼ਿਮੀਦਾਰ ਆ, ਅਸੀਂ ਰਮਦਾਸੀਏ ਸਿੱਖਾਂ ਬਈ ਕਿਉਂ ਵੀ ਮੈਂ ਤਾਂ ਇਹਦੀਆਂ
ਇਹ ਮੇਰੀਆਂ ਰੱਖੀਆਂ ਕਰਕੇ ਨੇ ਪੰਗਾ ਲੈਣ ਲੱਗਿਆ ਮੈਨੂੰ ਕਹਿੰਦਾ ਦਵਾ ਕੇ ਲਿਆ ਮੇਰੀਆਂ ਰੱਖੀਆਂ
ਚਲੋ ਵਿਚਾਰੇ
ਬਾਈ ਤੁਸੀਂ ਰੱਖੀ ਹੋਈ ਆ
ਰੱਖੀਆਂ ਹੋਈਆਂ
ਰਮਦਾਸੀਏ ਵੀ ਬੰਦੇ ਹੀ ਨੇ ਯਾਰ।
ਨਾ ਜੇ ਬੱਕਰੀ 'ਚ ਕੋਈ ਘਾਟ ਆ ਤੁਸੀਂ ਦੱਸ ਦਿਓ
ਅਸੀਂ ਸ਼ੁਰੂ ਤੋਂ ਇਕੱਠੇ ਹੀ ਰਹੇ ਆ ਠੀਕ ਆ ਅਸੀਂ
ਆਹੀ ਚੀਜ਼ਾਂ ਮੇਰੇ ਕੋਲੇ ਆ
ਨਹੀਂ ਨਹੀਂ ਮੇਰੀ
ਰਮਦਾਸੀਏ ਸਿੱਖ ਆ ਜ਼ਿਮੀਦਾਰ
ਪਤਾ ਕੀ ਆ ਨਾ
ਗੱਲ ਸੁਣੋ ਬਜ਼ੁਰਗੋ ਇਹੀ ਇਹੀ ਚੀਜ਼ਾਂ ਨੇ ਨਾ ਤੁਹਾਡੇ ਕੋਲੇ। ਜੇ ਇਹਦੇ 'ਚ ਕੋਈ ਘਾਟ ਆਪਾਂ ਨੂੰ ਕਹਿ ਦਿਓ ਆਪਾਂ ਤੁਹਾਡੇ ਦੇਣਦਾਰ ਆ। ਹੈਂ
ਯਾਰ ਮੈਂ ਤੈਨੂੰ ਉਹੀ ਕਹਿੰਦਾ ਨਾ ਜਦੋਂ ਆਪਾਂ ਕਿ ਆਪ ਲੈਣੀ ਹੋਵੇ ਉਹਦਾ ਆਪਾਂ ਫਾਟੋ ਸੌਦਾ ਕਰ ਲੈਂਦੇ ਆ ਜੋ ਕਿਸੇ ਨੂੰ ਦਵਾਉਣੀ ਉਹ ਜਾ ਕੇ ਆਉਂਦੀ ਆ
ਹਾਂ ਹਾਂ ਹਾਂ।
ਮੈਨੂੰ ਚੀਜ਼ ਦੀ ਨੌਲੇਜ ਨਹੀਂ
ਵੀ ਅਗਲਾ ਯਾਰ ਕੀ ਕਹੂਗਾ ਅਗਲਾ ਕਹੂਗਾ ਮਹਿੰਗੀ ਦਵਾ ਪਿੰਡ ਮਾੜੇ ਕਿਸੇ ਨੇ ਮੂੰਹ ਲਾਤਾ ਨਾ ਹਾਂਜੀ ਅਗਲਾ ਕਹਿੰਦਾ ਉਹ ਦਵਾ ਕੇ ਲਿਆਇਆ
ਹਾਂ ਹਾਂ ਹਾਂ। ਹਾਂ ਸਹੀ ਗੱਲ ਆ ਰਿਸ਼ਤੇਦਾਰੀ 'ਚ ਫ਼ਰਕ ਪੈਣ ਵਾਲਾ ਕੰਮ। ਹਾਂ।
ਮੁੜ ਕੇ ਮੈਂ ਗਾਲਾਂ ਘਰੇ ਪਿੰਡ ਮੈਨੂੰ ਕੱਢਣਗੇ ਤੇ ਮੈਂ ਕਹੂੰਗਾ ਉਹਨੇ ਦਵਾਈ ਉਹਨੂੰ
ਹਾਂ ਬਸ ਉੱਥੇ ਹੀ ਦਾ ਪੰਗਾ।
ਮੈਂ ਤਾਂ ਫਿਰ ਐਂਡ ਮੇਰੇ ਕੋਲ ਤਾਂ ਇਹੀ ਆ ਵੀ ਮੇਰੇ ਮਾਲ 'ਚ ਛੱਡ ਜਾ ਪੈਸੇ ਲੈ ਜਾ ਹੁਣ ਇਹੀ ਐਂਡ ਹੋਊਗਾ ਹੋਰ ਤਾਂ ਕੀ ਹੋਊ ਆਹੋ ਫਿਰ ਮੇਰੇ ਮਾਲ 'ਚ ਛੱਡ ਜਾ ਮਹਿੰਗੀ ਲੱਗਦੀ ਆ ਮੇਰੀ ਇੱਕ ਨਾ ਵਿਕੀ ਤੇ ਇਹੀ ਆ ਆਪਣਾ ਤਾਂ ਸਿੱਧੇ ਹਿਸਾਬ ਆ
ਸਹੀ। ਨਾ ਫਿਰ ਤਾਂ ਮੇਰੇ ਕੋਲ ਹੀ ਛੱਡਿਆ ਹੋਊ। ਹਾਂ। ਕੋਈ ਗੱਲ ਨਹੀਂ ਕੋਈ ਗੱਲ ਹੀ ਨਹੀਂ ਕੋਈ ਗੱਲ
ਹੋਰ ਰਾਜੂ ਕਹਿ
ਮੈਨੂੰ ਇੱਕੋ ਹੀ ਦੱਸ ਦੇ ਵੀ ਕਿੱਥੇ ਵੇਚਣੀ ਹੈ ਛੱਬੀਆਂ ਤਾਂ ਮਾੜੀਆਂ ਨੇ ਲੱਗੀਆਂ
26 26 ਨਹੀਂ ਯਾਰ 26 ਦਾ ਕੇਸ ਤਾਂ ਮਾੜਾ ਹੁੰਦਾ ਨਾ ਨਿਬੜੇ ਨਾ ਖਹਿੜਾ ਛੁੱਟੇ ਹੋਰ
ਉਰੇ ਆ ਜਾ ਮੇਰੇ ਲਈ
ਚੱਲ ਕੋਈ ਗੱਲ ਨਹੀਂ ਸੱਪੀ।
ਤੂੰ ਰੱਖ 25 ਦਾ ਹਿਸਾਬ ਆ
ਕੀ ਕਹਿੰਦੇ 26 ਦਾ ਕੇਸ ਮਾੜਾ ਹੈ?
26 ਦਾ ਕੇਸ ਮਾੜਾ ਹੁੰਦਾ ਹੈ।
ਤੁਹਾਨੂੰ ਦੱਸਿਆ ਤੜਕੇ ਦਾ
ਇਹ ਮੁੰਡਾ ਕਹਿੰਦਾ 26 ਦਾ ਕੇਸ
ਉਦੋਂ ਦਾ
ਇੱਕ ਮਿੰਟ ਰਾਜੂ ਸੱਤ
ਮਾੜਾ ਹੈ
ਉਦੋਂ ਦਾ ਉਮਰ ਕੈਦ ਹੋ ਜੇ 26 ਨਾ ਹੋਵੇ
ਸੱਤ ਵਜੇ ਦਾ
ਕਾਹਨੂੰ ਭਰਾਵਾ ਕਿਸੇ ਨੂੰ ਕੁਛ ਹੋਵੇ ਯਾਰ।
ਸੱਤ ਵਜੇ ਦਾ ਫੋਨ ਲਾਈ ਨਾ ਕਹਿੰਦਾ ਸੱਤ ਵਜੇ ਚੱਲ ਗਿਆ ਮੈਂ
ਮਾਵਾਂ ਦੇ ਪੁੱਤ ਸਾਰੀ ਸਹੀ
ਨਾ
ਮੰਡੀ ਸਾਫ਼ ਕਰਨੀ ਉਹਦੇ ਮਾਲ ਦਾ ਆਉਣਾ ਦਸ ਗਿਆਰਾਂ
ਸਾਰੀ ਸਹੀ ਸਲਾਮਤ ਰਹਿਣ ਯਾਰ।
ਮੈਂ ਤੜਕੇ ਨਹੀਂ ਦੱਸਿਆ ਮੈਂ ਕਿਹਾ ਵੀ ਆਪਾਂ 7:30 ਵਜੇ ਚੱਲ ਗਏ ਮਾਤਾ ਕਹਿੰਦੀ ਦੂਰ ਹੈ ਕਹਿੰਦਾ ਮੇਰਾ ਹਾਲਾ ਮੰਡੀ 'ਚ ਝਾੜੂ ਮਾਰਨਾ ਜਾ ਕੇ ਮੈਂ ਕਿਹਾ
ਵਜੇ
ਫਿਰ ਇਹਨਾਂ ਨੂੰ ਪਤਾ ਨਾ ਜਿਹੜਾ ਬੰਦਾ ਫਿਰਦਾ
ਨਹੀਂ
ਬੋਲ ਰਾਜੂ ਹੋਰ ਵੀ ਲੈਣੀ ਆ ਇੱਕ ਫਿਰ
ਰਹਿੰਦਾ ਨੂੰ
ਬਾਈ ਦੱਸ
ਹੋਰ ਵੀ ਲੈ ਲਾਂਗੇ ਨਹੀਂ
ਇਹਦਾ ਰਾਜੂ ਵੀਰੇ ਹੁਣ ਤੁਸੀਂ ਦੱਸੋ।
ਨਾ ਤੂੰ ਦੱਸ
ਤੇਰਾ ਕਿਆ
ਨਹੀਂ ਮੈਂ ਤਾਂ ਕੀ ਦੱਸਾਂ ਹੁਣ।
ਨਾ ਸਹੀ ਲਾਈਨ ਤੇ ਆ ਜਾ
ਮੈਂ ਤਾਂ ਸਹੀ ਲਾਈਨ ਤੇ ਹੀ ਖੜਾ।
ਸਹੀ ਲਾਈਨ ਤੇ ਆ ਜਾ
ਮੈਂ ਤਾਂ ਸਹੀ ਲਾਈਨ ਤੇ ਹੀ ਖੜਾ। ਪੱਠ ਕੰਨੀ ਦੇਖ ਕੇ ਰੇਟ ਲਾ ਦੋ ਮੇਰੇ ਕੰਨੀ ਨਾ ਲਾਓ।
ਅਸੀਂ ਤਾਂ ਤੇਰੇ ਨਹੀਂ ਦੇਖ ਕੇ ਲਾਤਾ
ਤੇਰੇ ਕੰਨੀ ਵੀ ਡਰਦੇ ਆ ਬਾਬਾ ਪਹਿਲਵਾਨ ਹੈ ਤੂੰ ਵੀ ਨਾ ਡੇਗ ਲਈ
ਨਾ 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 ਵੀਰੇ ਮੈਂ ਤਾਂ ਮੈਂ ਤਾਂ ਹੁਣ ਸਾਰੀ ਦੁਨੀਆ ਤੋਂ ਡਰਦਾ ਮੈਂ ਮੈਂ ਤਾਂ ਨਾ ਕੋਈ ਡਰੋ।
ਡਰਦਾ ਤਾਂ ਮੈਂ ਆ ਤੂੰ ਤਾਂ ਡਰਦਾ ਹੀ ਨਹੀਂ
ਬਸ ਬਸ। ਨਹੀਂ ਨਹੀਂ। ਪਰਮਾਤਮਾ ਸਭ ਨੂੰ ਹੈ ਆਪਣੇ ਤੋਂ ਸਾਰੀ ਦੁਨੀਆ ਤਕੜੀ ਆਪਾਂ ਸਭ ਤੋਂ ਮਾੜੇ।
ਮੈਂ ਡਰ ਡਰ ਕੇ ਕੰਮ ਕਰਦਾ
ਉਹ ਨਹੀਂ ਨਹੀਂ ਪਰਮਾਤਮਾ ਕਾਹਨੂੰ ਰਾਜੂ? ਸਾਰੇ ਆਪਦੇ ਘਰ ਪਿੱਛੇ ਤੁਰੇ ਫਿਰਦੇ ਨੇ।
16 ਦੀ ਦੇਵੇਂਗਾ ਸਾਢੇ 16 ਦੀ 17 ਦੀ
ਨਹੀਂ ਹੋਣੀ ਵੀਰੇ। 25000 ਦੀ ਲੈ ਜਾ। ਪੱਠ ਕੰਨੀ ਦੇਖ ਮੇਰੇ ਕੰਨੀ ਨਾ ਦੇਖ ਜਿੱਦਣ ਬਣ ਕੇ ਖੜ ਗਈ ਉਦਣ ਦੱਸੂ ਤੈਨੂੰ।
2000
ਉਹ ਤਾਂ ਬਾਣੀ ਦੀ
ਬਾਕੀ
ਵੱਧ ਕੇ
ਗੱਲ
ਆ ਬਾਈ ਖੜਾ।
1000 ਘਟਿਆ
ਉਹ ਤਾਂ ਅੱਗੇ ਆ ਉਹ ਤਾਂ ਸੇਵਾ
ਬਾਈ ਖੜਾ ਇਹਨੂੰ ਪਤਾ ਹੀ ਹੈ। ਸੇਵਾ ਤਾਂ ਹੁਣ ਯਾਰ ਬਾਈ ਕਰਨੀ ਓ ਪਊਗੀ।
ਹਾਂ ਹਾਂ ਜਿਹੜਾ ਜਾਨਵਰ ਜਿਹੜਾ ਬਾਈ ਮੇਰੀ ਗੱਲ ਨਹੀਂ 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 ਨਹੀਂ
ਸੇਵਾ ਤਾਂ ਹੁਣ ਜੇ ਆਪਾਂ ਇਹਨੂੰ ਲਿਆ ਕੇ ਕੰਧ ਨਾਲ ਬੰਨ ਦੇਗਾ ਮੁੜ ਕੇ ਇਹ ਦੱਸਦੀ ਵੀ ਨਹੀਂ ਵਿਕਣੀ। ਮੈਂ ਤੈਨੂੰ ਕਹਿਣਾ ਜੇ ਲਿਆ ਕੇ ਕੰਧ ਨਾਲ ਬੰਨ ਦੇਗਾ ਖੋਲੇਗਾ ਨਹੀਂ ਉਹਦੇ 'ਚ ਤਾਂ ਆਪਾਂ ਨੂੰ ਕੁਝ ਨਹੀਂ ਕਰ ਸਕਦੇ।
ਬਾਈ ਮੈਂ ਮੰਡੀ ਤੇ ਤੁਰਨਾ ਵੀ ਸ਼ੌਂਕੀ ਬੰਦਾ ਪਹਿਲਾਂ ਉਹਦੇ ਕੁੱਤੇ ਨੂੰ ਰੋਟੀ ਪਾ ਕੇ ਪਿਆਰ ਨਾਲ ਖਵਾ ਕੇ ਫੇਰ ਤੁਰਿਆ ਕਰੋ
ਬਸ ਫਿਰ ਉਹ ਵੀ ਮਾਲਕ
ਉਹ ਕੁੱਤਾ ਵੀ ਘਰ ਦਾ ਮਾਲਕ ਹੈ ਬਾਈ
ਠੀਕ ਹੈ ਹਾਂ
ਆ ਬਾਈ।
ਪਹਿਲਾਂ
ਫੇਰ ਆ ਫੇਰ ਇਹਦੇ ਤਾਂ ਪੈਸੇ ਲਾ ਕੇ ਜਾਊਂਗਾ ਉਹ ਪਿਆਰ ਨਾਲ ਉਹ ਪਿਆਰ ਦਾ ਸੌਦਾ
ਪੈਸੇ ਤਾਂ ਯਾਰ ਓਏ ਉਹ ਤਾਂ ਉਹ ਤਾਂ ਪੈਸੇ ਉਹ ਤੇ ਪੈਸੇ ਲਾਇਆ ਤੋਂ ਵੀ ਵੱਧ।
ਇਹ ਤਾਂ ਪਤਾ ਕੀ ਚੀਜ਼ ਆ ਮੈਂ ਤੈਨੂੰ ਬਾਈ ਛੋਟੀ ਜਿਹੀ ਉਦਾਹਰਨ ਦੇ ਆਪਦੇ ਘਰ ਦੀ ਮੈਂ ਪੱਠਾ ਲਿਆ ਬਾਪੂ ਦਾ ਆਪਣੇ ਪੈਗ ਲੱਗਿਆ ਮੈਨੂੰ ਕਹਿੰਦਾ ਨਿਗਾਹ ਰੱਖਣੀ ਪਊ ਹੋਣਗੀਆਂ ਇਹ ਠੀਕ ਆ ਛੇਆਂ ਕੁ ਮਹੀਨਿਆਂ ਬਾਅਦ ਮੈਂ ਕਿਹਾ ਵੇਚ ਯਾਰ ਇੱਕ ਆ ਪਿਆ ਬੰਦਾ ਆਇਆ ਮੈਨੂੰ ਕਹਿੰਦਾ ਕਿੰਨੇ ਪਏ ਮੈਂ 30000 ਕਹਿੰਦਾ 28000 ਮੈਂ ਖੜ ਜਾ ਮੈਤਰੀ ਮੈਨੂੰ ਕੁਦਰਤੀ ਕੰਮ ਭੇਜਦਾ ਮੈਂ ਮੁੱਕਰ ਗਿਆ
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ। ਹੂੰ। ਠੀਕ ਹੈ।
ਚਾਰ ਬੱਚੇ ਮੈਂ ਬੱਕਰੀਆਂ ਦੇ ਮਰ ਗਏ ਤਿੰਨ ਮੈਂ 30000 ਦੇ ਵੇਚੇ ਇੱਕ ਬੱਕਰਾ ਖੜਾ ਦੋਹੇ ਫੇਰ ਸੂਣ ਵਾਲੀਆਂ
ਠੀਕ ਹੈ ਜੀ। ਸਹੀ ਹੈ ਜੀ।
ਬੱਕਰਾ ਬਹੁਤ ਟਾਈਮ
ਓਏ ਬਾਈ ਕਰਮ ਵਾਲੀਆਂ।
ਇਹ ਚੀਜ਼ ਬਾਈ ਮਿਹਨਤ ਕਰਨੀ ਪੈਂਦੀ ਜੇ ਆਪਾਂ ਕਹਿ ਦਈਏ ਨਾ ਉਹ ਚੀਜ਼ ਨਹੀਂ ਫਿਰ ਇਹ ਬਣਦੀ ਖੇਤੋਂ
ਕਰਨਾ ਨਹੀਂ
ਬਾਈ ਇਹ ਇਹ ਨਹੀਂ ਕਿਸੇ ਨੂੰ ਭੁੱਖਾ ਮਰਨ ਦਿੰਦੀਆਂ।
ਮੋਟਰਸਾਈਕਲ ਤੇ ਬਾਈ ਆਪ ਡਾਹਣੀਆਂ ਲੈ ਕੇ ਉਹਨਾਂ ਲੋਕੀ ਆਖਦੇ ਆ ਮੈਂ ਕਿਹਾ ਸੋ ਜਿੱਦੇ ਕੋਈ ਹੋਵੇ ਨਾ ਹਾਂ ਹਾਂ ਆਪਣੇ
ਬਾਈ ਯਾਰ ਮੈਂ ਜ਼ਿਮੀਦਾਰ ਹੋ ਕੇ ਮੈਂ ਆਪ ਚਾਰਨ ਢਾਂਗੀ ਮੋਢੇ ਤੇ ਹੁੰਦੀ ਆ, ਝੋਲਾ ਮੋਢੇ 'ਚ ਹੁੰਦਾ। ਇਹਦੇ
ਜਿਹੜੀ ਤੂੰ ਗੱਲ
ਕੰਮ ਪਤਾ
'ਚ ਕੀ ਮਿਹਣਾ ਥੋੜੀ ਆ
ਕਹਿਣਾ ਨਾ
ਕੀ ਆ ਉਹ
ਬਾਈ ਯਾਰ ਕੋਈ।
ਬਾਈ
ਗੱਲ ਆ ਗਈ ਬਾਹੀ ਬਾਹਰਲੀ ਬਾਹਰ ਜਾ ਕੇ ਆਪਾਂ ਲੈਟਰੀਨਾਂ
ਇਹ
ਅੱਜ ਤੈਨੂੰ ਗੱਲਾਂ ਹੀ ਸੁਣਾਵਾਂਗੇ ਨਾ ਵੀਡੀਓ ਬਣਾਵਾਂਗੇ।
ਸਾਫ਼ ਕਰ ਲੈਣੀਆਂ ਆਪਦਾ ਕੰਮ ਨਹੀਂ ਕਰਨਾ ਆਪਾਂ
ਯਾਰ ਮੇਜਰਾ
ਸੌਦੇ ਦੀ ਕੋਈ ਇਹੋ ਨਹੀਂ ਸਾਨੂੰ ਜੇ ਇੱਕ ਅੱਧਾ ਹੀ ਹੋ ਜੇ।
ਹਾਂ
ਮੇਜਰਾ 30 30 50 50 ਕਿੱਲਿਆਂ ਵਾਲੇ ਫਲੱਸਾਂ ਦੇ ਝਾੜੂ ਮਾਰਦੇ ਬਾਹਰ।
ਜਿਹੜੀ ਤੂੰ ਕਹਿਣਾ ਨਾ ਬਾਈ।
ਤੇ ਆਪਾਂ ਤਾਂ ਮਿਹਨਤ ਕਰਦੇ ਆ ਯਾਰ।
ਬਸ ਇਹੀ ਕੁਛ ਆ ਬਾਈ ਉਹ ਬਾਈ ਮੈਂ ਛੱਡ ਕੇ ਆਇਆ।
ਘਰੇ ਤਾਂ ਕਹਿੰਦੇ ਰੋਟੀ ਵੀ ਬੈਠੇ ਨੂੰ ਖਵਾ ਮੰਜੇ ਤੇ।
ਹਾਂ
ਮੈਂ ਛੱਡ ਕੇ ਆਇਆ ਸਾਰਾ ਕੁਛ।
ਯਾਰ ਰਾਜੂ ਨਵੇੜ ਫਿਰ ਆਉਣਾ
ਜਿਹੜਾ ਤੂੰ ਕਹਿੰਦਾ ਮੈਂ ਕੁੱਤੇ ਨੂੰ ਰੋਟੀ ਪਾ ਕੇ ਆਇਆ।
ਮੈਂ ਤਾਂ ਸਾਰਾ ਕੁਛ
ਕੁੱਤੇ ਆ ਲੋਕ ਸਾਰੇ ਸੁਣਦੇ ਨੇ। ਕੁੱਤੇ ਪਿੰਡਾਂ ਦੇ ਸਰਦਾਰ ਨੇ। ਜੇ ਕੁੱਤੇ ਪਿੰਡਾਂ ਦੇ ਸਰਦਾਰ ਨਾ ਮੇਜਰਾ ਹੋਣ ਆਪਣੇ ਤੇ ਬਾਹਰਲੇ ਮੁਲਕ ਮਿੰਟ ਚ ਚੜ੍ਹਾਈ ਕਰ ਦੇਣਗੇ।
ਆਪਾਂ ਤਾਂ ਬਾਈ ਉਹਨੂੰ
ਕਹਿੰਦਾ ਰਾਤੀ ਜਾਗਣ ਕੁੱਤੇ ਤੇ ਬੰਦੇ ਸੁੱਤੇ। ਕੁੱਤੇ ਜਾਗਦੇ ਨੇ ਰਾਤ ਨੂੰ। ਉੱਪਰੇ ਬੰਦੇ ਦੀ ਵਿੜਕ ਲੈ ਕੇ ਜਦੇ ਬੌਂ ਬੌਂ ਕਰਨਗੇ।
ਕੱਲ ਮੈਂ ਰਾਤ ਫਾਰਮ ਤੇ ਵਗ ਗਿਆ ਉਹਨਾਂ ਦੀ ਸੁਣ ਲਾ ਲੈ
ਹਾਂ, ਲੈ ਆ ਜਾ ਹੁਣ ਇੱਧਰ ਆ ਜਾ। ਉਸੇ ਲਾਈਨ ਤੇ ਆ ਜਾ ਵੱਟ ਤੇ ਬੈਠ ਕੇ ਭਜਾ ਜਾ।
ਲੈ ਦੱਸੋ
ਸੌਦਾ ਸਿਰੇ ਚੜ੍ਹਾ ਜਾ। ਦੇਣੀ ਹੈ ਪੱਠ?
ਦੇਣੀ ਆ ਦੇ ਉਹ ਦੇਣੀ ਆਇਆ ਬੋਲੋ ਬੋਲੋ
ਕੱਚੀਆਂ ਗੋਲੀਆਂ ਨਹੀਂ ਮੈਂ ਖੇਡਦਾ। ਗੋਲੀ ਇੱਕੇ ਖੇਡੂੰਗਾ। ਪੂਰੀ 20000 ਦੀ ਦੇ ਪੱਠ ਚੱਕ
ਜੱਕ ਬਾਈ ਹੁਣ ਮੈਂ ਬੋਲੇ ਨਹੀਂ ਅਸੀਂ ਜਮਾ ਨਹੀਂ
ਹੁਣ ਮੇਜਰਾ ਹੁਣ ਸਹੀ ਆ
ਉਹ ਵੀਰੇ
ਬੋਲੇ ਹੁਣ
ਬਹੁਤ ਜੈ ਜੈ ਰੇਟ ਲਾ
ਸਹੀ ਮੈਨੂੰ ਪਤਾ ਨਾ ਜਿਹੜੀ ਚੀਜ਼ ਆ ਵੀਰੇ
ਹਾਂ।
ਮੇਜਰਾ
ਇਹ ਮੈਨੂੰ ਪਤਾ ਰਾਜੂ ਉਹ
ਕਿਉਂ ਇਹ ਸਹੀ ਹੈ।
ਜਾਇਜ਼ ਰੇਟ ਲਾ
ਮੈਨੂੰ ਪਤਾ ਉਹ ਮੈਨੂੰ ਪਤਾ ਮੈਨੂੰ ਜਿਹੜੀ ਚੀਜ਼ ਆ ਮੈਨੂੰ ਮੰਨ ਜਾ ਫਿਰ ਤੂੰ ਐ ਕਰ।
ਮੰਨ ਜਾ ਫਿਰ ਇੱਕ ਗਿਫਟ ਹੈ ਜੋ ਗਿਫਟ ਹੀ ਸਮਝ ਲੈ ਇਹ ਤੇ ਲਿਜਾ ਨਹੀਂ ਥੋੜੀ
ਤੂੰ ਐ ਸਮਝ ਫਿਰ ਤੂੰ ਪੱਠ ਵੀ ਲੈ ਜਾ ਤੂੰ ਪੈਸੇ ਵੀ ਨਾ ਦੇ। ਫਿਰ ਤੂੰ
ਨਹੀਂ ਆਏ ਤਾਂ ਨਹੀਂ
ਤੂੰ
ਗਿਫਟ ਲੈ ਜਾ।
ਨਹੀਂ ਆਏ
ਤੇ ਗਿਫਟ ਹੀ ਸਮਝ ਲੈ ਦੱਸ
ਆ ਗਿਆਨੀ ਨੂੰ ਆ ਗਿਆਨੀ ਨੂੰ ਕਹਿ ਕੇ ਗਿਫਟ ਹੀ ਲੈ ਜਾ ਬਸ ਫਿਰ
ਨਹੀਂ ਨਹੀਂ ਆਏ ਨਹੀਂ ਯਾਰ ਮਿਹਨਤ ਆ ਨਹੀਂ ਇਹ ਥੋੜੋ ਆਦਾ
ਦੱਸ ਕਿਉਂ ਵੀ ਵੀਹ ਹਜ਼ਾਰ ਮੁੱਲ ਆ ਤਾਂ ਹੁਣ ਇਹ ਤੂੰ ਤੂੰ ਕਹਿ ਵੀ ਗਿਫਟ ਹੀ ਭਰਾ ਨੂੰ ਛੋਟੇ
ਉਹ ਨਹੀਂ।
ਉਹ ਤਾਂ ਇੱਕੇ ਦਾ ਤੇ ਕੀ ਕਰਨਾ ਹੈ?
ਦੱਸ
ਕੀ ਕਰਨਾ ਯਾਰ?
ਇੱਕ ਚ ਨਿਬੇੜੀ ਖੜ ਜਾ ਵੀ ਦੋ ਮਿੰਟ।
ਇੱਕ ਜੀ ਜਾਂ 24000 ਦੀ ਲੈ
ਹਾਂ।
ਲੈ
ਜਾ ਲੈ
ਕੋਈ 24 ਦੀ ਨਹੀਂ ਕੋਈ 25 ਦੀ ਨਹੀਂ ਕੋਈ 23 ਦੀ ਨਹੀਂ। ਸਾਡੇ ਵੀਹ ਦੀ ਦਿੰਨਾ ਹੈ, ਜਾਂ ਹੋ ਗਈ 21000 ਦੀ ਛੱਡ ਦੇਣਾ ਛੱਡ।
ਨਹੀਂ ਹੁੰਦੀ
ਤੇ ਆਹ ਇਹਦੇ ਨਾਲ ਕੀ ਹੋ ਜਾਣਾ ਯਾਰ ਇਹ ਤੇਰੇ ਪਤਾ ਨਹੀਂ ਯਾਰੀ ਪਤਾ ਨਹੀਂ ਕਿੱਥੋਂ ਤੱਕ
ਹਾਂ ਫੇਰ ਕਿਹੜਾ ਤੂੰ ਰਾਜਾ ਹੋ ਗਿਆ
ਜਿਹੜੇ ਜਿਹੜੇ ਆਹ
ਜਾਣੀ ਕਹਿਣਾ
ਚੱਕ ਬਾਬਾ
ਖਰਚੇ ਨੇ ਇੱਕ ਤਾਂ ਤੂੰ ਕਹਿ ਕੇ ਕੁਛ ਨਹੀਂ ਇਹਦੇ ਚੋਂ।
ਹਟ।
ਫਿਰਦੀ ਰਹਿਣ ਦੇ ਇੱਥੇ
ਤੇ ਕਹਿ ਕੇ ਚੱਲ ਉੱਥੇ ਜਿਹੜੀ ਕੋਈ ਖਾਣਾ
ਉਹ ਨਹੀਂ
ਵੀਡੀਓ ਦਾ ਬਣਾਈਏ।
ਵੀਡੀਓ ਬਣਾ ਦੇ ਵੀਡੀਓ ਬਣਾ ਦੇ।
ਜਾ ਯਾਰ ਵੀਡੀਓ ਤਾਂ
ਹੈਂ।
ਓਏ ਇਹਦੇ ਚ ਤਾਂ ਇੱਕ ਤੈਨੂੰ
ਬਣਾ
ਚੱਕ ਮਿੱਤਰਾ ਫਲਕਾਰੀ ਹਾਕਾਂ ਘਰ ਵੱਜੀਆਂ
ਗਿਫਟ ਹੀ ਦਿੱਤਾ
ਗਿਫਟ ਤੈਨੂੰ ਮੈਂ ਆਖਿਆ ਵੀ ਇੰਨੇ ਦਾ
ਡਾਂਗ ਮੈਂ ਇੱਧਰ ਦੇ ਮਾਰੀ ਹਾਕਾਂ ਘਰ ਵੱਜੀਆਂ।
ਗਿਫਟ ਹੀ ਦਿੱਤਾ ਤੈਨੂੰ ਇੱਕ। ਗਿਫਟ ਹੀ ਆਦਾ ਇੱਕ ਐਂ ਦੇਖ ਮ- ਵੀ ਕੀ ਚੀਜ਼ ਆ ਇਹ।
ਦੇਖ ਭਾਈ।
ਜਿੱਦਣ ਬਣ ਕੇ ਖੜ ਗਈ ਫਿਰ ਫੇਰ ਦੱਸੂ ਇਹ।
ਦੇਖ ਭਾਈ। ਹੈ? ਦੰਦ ਖੜ ਜਾ ਦਿਖਾਉਨੇ ਆ।
ਤੇ ਤੇਰੇ ਕੋਲੇ ਖੜੀ ਇੱਥੇ ਹੀ ਫਿਰਦੀ
ਖੜੀ ਰਹਿਣ ਦੇ ਖੜੀ ਰਹਿਣ ਦੇ ਖੜੀ ਰਹਿਣ ਦੇ ਖੜੀ ਰਹਿਣ
ਦੰਦ ਤਾਂ 6 ਕੱਢ ਗਈ ਮਾੜੇ ਮਾੜੇ ਕੰਨੀਆਂ।
ਹਟ ਗਈ।
ਆ ਦੇਖ ਲਓ ਜੀ।
ਖੜੀ ਆ ਇਹ ਜਦੋਂ ਮਰਜ਼ੀ ਲੈ ਜੀ
ਆਰ ਗੱਲ ਹੋਰ ਆ ਖੜ ਜਾ ਬਈ।
ਬੋਲੇ ਬੋਲੇ ਬੋਲੇ
ਹੋਰ ਉਰੇ ਆ ਚੁੱਪ ਕਰੋ ਬਈ। ਬਾਬਾ 2 ਮਿੰਟ ਖੜ ਜਾ ਗਿਣੀ ਨਾ। ਜੇ ਤਾਂ ਸੌਦਾ ਮਨਜ਼ੂਰ ਹੈ ਤਾਂ ਤਾਂ ਜਾਈਂ ਲੈ ਕੇ।
ਦੇਖੀ ਵਰਮੀ
ਜੇ ਨਹੀਂ ਮਨਜ਼ੂਰ ਜਮਾ ਨਾ ਲਈ।
ਯਾਰ ਬੰਦੇ ਦੋਨੇ ਯਾਰ ਦੋਸਤ ਆ ਤੁਸੀਂ
ਬਸ ਯਾਰ ਦੋਸਤੋ ਹੱਥ ਮਿਲਿਆਓ ਸੌਦੇ ਦੇ ਨਾਲ ਦਾ
ਸਾਡਾ ਤਾਂ ਹੱਥ ਮਿਲੇ ਹੀ ਹੋਇਆ।
ਅਸੀਂ ਮੈਂ ਜਦੋਂ ਆਏ ਆ ਨਾ ਅਸੀਂ
ਪੱਕੇ ਹੋ ਸੌਦੇ 'ਚ। ਗੱਲ ਸੁਣ ਮੈਂ ਤਾਂ ਅੱਜ ਅੱਜ ਦਾ ਜ਼ਿੰਮੇਦਾਰ ਆ ਜਾਂ ਡੋਲੀ ਚੜ੍ਹ ਗਈ ਮੈਂ ਨਹੀਂ ਜ਼ਿੰਮੇਦਾਰ। ਕਿਉਂ ਵੀ ਮੈਨੂੰ ਨਾ ਕਮੈਂਟਾਂ 'ਚ ਗਾਲ ਕੱਢਿਓ।
ਸਹੀ
ਨਹੀਂ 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 ਮੇਜਰਾ ਬਈ ਮੇਰੇ ਜਦੋਂ ਅਸੀਂ ਗੱਡੀ ਖੜਾ ਕੇ ਛੋਟਾ ਭਰਾ।
ਕਮੈਂਟ ਕਾ ਤੈਨੂੰ ਮੰਡੀ 'ਚ ਨਹੀਂ ਵੜਦੇ ਤੇ ਤੂੰ ਕਮੈਂਟਾਂ ਦੀ ਗੱਲ ਕਰ ਕਮੈਂਟ ਤਾਂ ਘਰੇ ਬਹਿ ਕੇ ਕਰਾਂਗੇ
ਹਾਂ ਠੀਕ ਹੈ
ਜਦੋਂ ਅਸੀਂ ਗੱਡੀ ਖੜਾ ਕੇ ਆਏ ਮੇਰਾ ਯਾਰ ਵੀ ਜਾਣੀ ਕਿ ਵੀ ਇਹ ਵੀ ਵੱਡਾ ਭਰਾ ਤੇ ਹੈ ਮੇਰੇ ਤੋਂ ਛੋਟਾ ਠੀਕ ਹੈ।
ਹਾਂ ਹਾਂ ਠੀਕ ਹੈ ਜੀ।
ਹੈ ਵੀ ਬਜ਼ੁਰਗਾਂ ਸਮਾਨ ਤਾਂ ਹੈ ਨਹੀਂ ਇਹ ਮੇਰਾ ਭਤੀਜਾ ਦੇ ਥਾਂ ਲੱਗਦਾ ਉਹ ਛੋਟਾ ਭਰਾ ਉਹ ਭਤੀਜਾ ਠੀਕ ਹੈ ਤੁਸੀਂ ਕਹਿੰਦਾ ਬਜ਼ੁਰਗ ਬਜ਼ੁਰਗ ਨਹੀਂ ਇਹ ਤਾਂ ਮੈਥੋਂ ਛੋਟਾ।
ਠੀਕ ਹੈ ਠੀਕ ਹੈ ਉਹ ਨਹੀਂ ਆਪਣੇ ਤੋਂ ਆਪਾਂ ਤਾਂ ਇੱਜ਼ਤ
ਨਹੀਂ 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 ਮੇਰੀ ਗੱਲ ਸੁਣੋ ਫਿਰ ਵੀ
ਓਏ ਵੀਰੇ ਐ ਗੱਲ ਆ, ਸਾਨੂੰ
ਇਹਨਾਂ ਦੀ ਹਾਂ
ਇੱਜ਼ਤ ਹੈ ਵੀ ਇਹ ਮੈਂ ਜਦੋਂ ਆਇਆ ਪਹਿਲਾਂ ਮੈਂ ਕਹਿੰਦਾ ਮੇਜਰ ਨੂੰ ਵੇਖਣਾ ਮੈਂ ਕਿਹਾ ਪਹਿਲਾਂ ਰਾਜੂ ਬਹੁਤ ਤੋਂ ਉਤਰੇ ਗੱਡੀ ਤੋਂ।
ਸੌਦਾ ਪਕਾਉਣਾ ਪੈਂਦਾ ਹੈ ਆਲਾ ਕਹਿੰਦਾ ਧੱਕੇ ਨਾਲ ਕਰਾਤਾ ਰਾਜੂ ਨੇ। ਕਿਉਂ ਜੀ?
ਮੈਂ ਕਿਹਾ ਪਹਿਲਾਂ ਮੇਜਰ ਨੂੰ ਵੇਖਣਾ ਮੇਜਰ ਆਇਆ ਕਿ ਨਹੀਂ ਆਇਆ ਬਾਬਾ ਆਇਆ ਕਿ ਨਹੀਂ ਆਇਆ ਜਿਹੜਾ ਵੀਡੀਓ 'ਚ ਦਿਖਾਉਂਦੇ ਆ ਇਹ। ਮੈਂ ਉਹ ਸਹੁੰ ਲੱਗੇ ਪ੍ਰਮਾਤਮਾ ਮੈਂ ਤਾਈਓ ਇਹਦੇ ਉਧਰ ਵੇਖਿਆ ਫਿਰ ਇਹਦੇ ਕੋਲੇ ਆਇਆ
ਉਹ ਵੀਰੇ ਅਸੀਂ ਤਾਂ ਯਾਰ ਉਰੇ ਤੁਹਾਡੇ ਚਰਨਾਂ ਦੀ ਧੂੜ ਆ, ਅਸੀਂ ਤਾਂ ਉਰੀ ਹੁੰਦੇ ਅਸੀਂ ਤਾਂ
ਹਾਂ ਜੀ ਹਾਂ।
ਮੈਂ ਕਿਹਾ ਮੇਜਰ ਵੀ ਹੈਗਾ ਮੈਂ
ਮਾਂ ਸਿਟੀ
ਠੀਕ ਆ
ਕੋਈ ਨਾ ਤੈਨੂੰ ਇੱਕ ਗੱਲ ਜਵਾਨ ਕਰਕੇ
ਵੀ ਸੌਦਾ ਪੱਕ ਗਿਆ।
ਸੌਦਾ ਪੱਕ ਗਿਆ
ਗਿਆ ਸੀ। ਮੈਂ ਕਿਹਾ ਪਹਿਲਾ ਸੌਦਾ ਮੇਜਰਾ ਤੈਥੋਂ ਹੀ ਲੈਣਾ ਤੇ ਉਹ ਵੇਖ ਲੈ ਪ੍ਰਮਾਤਮਾ ਨੇ
ਉਹ ਕੋਈ ਚੱਕਰ ਨਹੀਂ ਭਾਈਆਂ ਤੋਂ
ਬਾਕੀ ਵੇਖ ਪਤਾ ਕੀ ਆ ਇੱਕ ਮਿੰਟ ਬਾਈ ਇਹ ਗੱਲ ਅੰਜਲ ਦੀ ਆ ਇਸੇ ਬੱਕਰੀ ਨੂੰ ਤੜਕੋ ਹੱਥ ਲਾ ਗਏ ਆ
ਉਧਰ ਗਲਾਰੀ ਡਾਤੀ ਤੇ ਸੌਦਾ ਇਹਨੂੰ ਹੋਣਾ ਸੀ ਆ ਇਹਨੂੰ ਹੀ ਹੱਥ ਲਾ ਕੇ ਇਹਨੂੰ ਪੁੱਛ ਲੈ
ਇਹ ਇਹ ਇਹੀ ਫੜੀ ਤੀ ਆਉਣ
ਅਸੀਂ ਇੱਕ ਬਾਅਦ ਚੋਂ ਨਿਕਲਿਆ ਕੱਢ ਕੇ
ਇਹ ਫੜੀ
ਸਾਰ ਇਹਨਾਂ ਨੇ
ਆਉਣ ਸਾਰੇ ਹੀ ਬੱਕਰੀ ਫੜੀ ਆ ਜੀ
ਇਹ ਫੜੀ ਸੀ ਇਹ।
ਇਹੀ ਫੜੀ ਤੀ ਬਾਈ।
ਗਿਣ ਕੇ ਫੜਾ ਦੇ
ਕਿਆ ਮੈਂ ਜਰਾ ਸਾਈ
ਇਹੀ ਫੜੀ ਤੀ
ਨਹੀਂ ਇਹਦੇ ਕੋਲੇ ਤਾਂ ਪਤਾ ਕੀ ਗੱਲ ਮੈਨੂੰ ਨਹੀਂ ਪਤਾ ਮੇਜਰਾ ਇਹਦੇ ਕੋਲੇ ਦੋਨੇ ਕਾਲੀਆਂ ਹੀ ਆ ਪੱਠਾਂ ਬੱਕਰੀਆਂ। ਮੈਂ ਕਿਹਾ ਯਾਰ ਮੈਂ ਵੀ ਕਾਲੀਆਂ ਹੀ ਲਿਆਉਣੇ ਦੋਨੇ ਯਾਰ ਕਾਲੇ ਸੱਪ ਹੀ ਰੱਖਾਂਗੇ।
ਤਿੰਨ ਚਾਰ ਪੰਜ ਛੇ ਲਓ ਜੀ ਜਣ ਬਾਈ।
ਬਸ ਗਿਣ ਲੈ ਤਾਂ ਹੁਣ
ਨਾ ਦੁਬਾਰਾ ਕਹਿਣਾ।
ਠੀਕ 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 ਹੈ ਜੀ
ਠੀਕ ਹੈ ਜੀ
ਠੀਕ ਹੈ ਰਾਜ
ਹਲੋ
ਅਭੀ ਤੇਰੀ ਧਰਤੀ ਤੋਂ ਅਸੀਂ ਨੇ ਬੋਣੀ ਕਰੀ ਹੈ ਧੰਨਵਾਦ
ਉਹ ਕੋਈ ਇਹਦਾ
ਇੱਕ ਮਿੰਟ ਇਹ ਤੇ ਆ ਰਾਜੂ ਨੂੰ ਵੀ ਸੀਗਾ ਮੈਂ ਕਿਹਾ ਵੀ ਤੇਰੀ ਬੋਹਣੀ ਆਪਾਂ ਕਰਾਉਣੀ ਆ।
ਹੈ ਜੀ ਛੋੜ ਕਰਦੇ ਕੁਛ ਇਹਨਾਂ ਨੂੰ ਮਾੜੀ ਮੋਟੀ
ਹੈਂ
ਵਾਹ ਕੋਈ ਛੋੜ ਕਰ ਦੋ।
ਛੋੜ ਮੈਂ ਲਿਖਾਈ ਕਰਾ ਦੇਣਾ।
ਜਾਂ ਵੀ ਲਿਖਾਈ ਵੀ ਇਹ ਕਰੂਗਾ ਬੰਦਾ
ਲਗਾਈ ਕਰਾ ਦੇ
ਲਿਖਾਈ ਮੈਂ
ਤੇ ਉਹ ਆਪੇ ਕਰਾ ਦੇਣੀ ਮੈਂ
ਜਾ ਠੀਕ ਆ
ਖੁਸ਼ ਹੋ
ਨੇ
ਆਪੇ ਕਰਾ ਦੇਣਾ
ਬਸ ਠੀਕ ਆ ਕਰਾ ਦੇ ਬਸ ਠੀਕ ਆ।
ਆਪ ਹੀ ਕਰਾ ਦੂਗਾ ਓਏ
ਉਹ ਕੋਈ ਚੱਕਰ ਹੀ ਨਹੀਂ ਯਾਰ ਜਦੋਂ ਤੈਨੂੰ ਕਹਿ ਤਾ ਕਿ ਪਾਈਆਂ ਭਾਈਆਂ ਤੁਸੀਂ ਬਸ ਮੂੰਹ ਮੱਥੇ ਲੱਗਣ ਵਾਲੇ ਹੋ
ਕੋਈ ਗੱਲ ਹੀ ਨਹੀਂ ਇਹ ਜੀ ਯਾਰ ਬੰਦਾ ਇਹ ਵੀ ਆਪਣੇ ਵਰਗਾ ਹੀ ਇਹ ਵੀ ਆਪਣੇ ਹੁਣ
ਆ ਖੜ
ਮੇਜਰ ਬਾਈ ਤੇਰੇ ਮਰੁੰਡੇ
ਆਏ ਕਰ ਲਈ।
ਖੜੀ ਰਹਿੰਦੇ ਪੱਠ ਨੂੰ ਉਹ
ਖਾ ਲਓ ਕੋਈ।
ਨਾ ਨਾ
ਪੱਠ ਹੈ ਬਾਈ।
ਓਏ।